Punjab ਸਰਕਾਰ ਨੂੰ ਮਿਲ ਰਹੀਆਂ ਧਮਕੀਆਂ ਦੇ ਚਲਦਿਆਂ ਲੁਧਿਆਣਾ ਦੇ ਸੰਸਦ ravneet bittu ਨੂੰ ਬੁਲੇਟ ਪ੍ਰੂਫ ਸਪੋਰਟਸ ਯੂਟਿਲਿਟੀ ਗੱਡੀ ਦਿੱਤੀ ਗਈ ਹੈ। ਬੀਤੇ ਦਿਨੀ ਖਾਲਿਸਤਾਨੀਆਂ ਵੱਲੋਂ ਮੁੱਖ ਮੰਤਰੀ Captain Amarinder Singh ਨੂੰ ਤੇ ਲੁਧਿਆਣਾ ਤੋਂ ਸੰਸਦ ravneet bittu ਨੂੰ ਵੀਡੀਓ 'ਚ ਧਮਕੀ ਦਿੱਤੀ ਗਈ ਸੀ, ਜਿਸ ਤੋਂ ਬਾਅਦ ਬਿੱਟੂ ਦੇ ਨਿਵਾਸ ਤੇ ਇਹ ਵਾਹਨ ਪੁਜਾਇਆ ਗਿਆ ਹੈ। ਕੇਂਦਰ ਸਰਕਾਰ ਵੱਲੋਂ ਕੇਂਦਰ ਉਦਯੋਗਿਕ ਸੁਰੱਖਿਆ ਬਲ ਵੀ ਸੰਸਦ ਦੇ ਘਰ ਦੇ ਬਾਹਰ ਤਾਇਨਾਤ ਕੀਤਾ ਗਿਆ ਹੈ। ਕੱਟੜਪੰਥੀਆਂ ਦੇ ਖਤਰੇ ਨੂੰ ਲੈ ਕੇ ਬਿੱਟੂ ਨੇ ਕਿਹਾ ਕਿ ਇਹਨਾਂ ਲੋਕਾਂ ਨੇ ਪੰਜਾਬ ਤੋਂ ਕੈਨੇਡਾ ਤੇ ਹੋਰ ਦੇਸ਼ਾਂ 'ਚ 20 ਸਾਲ ਪਹਿਲਾਂ ਭੱਜ ਕੇ ਪਨਾਹ ਲਈ ਸੀ, ਪਰ ਹੁਣ ਇਹ ਲੋਕ ਪੰਜਾਬ ਦੀ ਸ਼ਾਂਤੀ ਭੰਗ ਕਰਨ ਤੇ ਤੁਲੇ ਹੋਏ ਨੇ, ਇਸ ਲਈ ਅਜਿਹੀ ਬਿਆਨਬਾਜ਼ੀ ਕਰ ਉਹਨਾਂ ਨੂੰ ਧਮਕਾਇਆ ਜਾ ਰਿਹਾ ਹੈ। ਜ਼ਿਕਰੇ ਖਾਸ ਹੈ ਕਿ ਕੁਝ ਦਿਨ ਪਹਿਲਾਂ ravneet bittu ਵੱਲੋਂ ਇਹ ਕਿਹਾ ਗਿਆ ਸੀ ਕਿ ਉਹ ਖਾਲਿਸਤਾਨੀਆਂ ਦੀਆਂ ਗਿੱਦੜ ਧਮਕੀਆਂ ਤੋਂ ਨਹੀਂ ਡਰਦੇ, ਪਰ ਤੀਜੇ ਦਿਨ ਹੀ ਬਿੱਟੂ ਵੱਲੋਂ ਸੁਰੱਖਿਆ ਅਤੇ ਬੁਲਟ ਪ੍ਰੂਫ ਗੱਡੀ ਲਈ ਗਈ ਹੈ। Bureau report, Spokesman TV.